ਹਾਂਜੀ ਦੋਸਤੋ, ਬੈਂਕਾਂ ਦੇ ਵਿੱਚ ਨਿਕਲ ਗਈ ਭਰਤੀ ਤੇ ਜਿਹੜੇ ਕਰਦੇ ਨੇ ਤਿਆਰੀ ਤੇ ਉਹ ਵੀ ਖਿੱਚ ਲਓ ਤਿਆਰੀ, ਕਿਉਂਕਿ ਜਲਦੀ ਜਲਦੀ ਜਿਹੜਾ ਇਹਦਾ ਪੇਪਰ ਆ ਉਹ ਹੋ ਜਾਣਾ। ਦੇਖ ਲਓ ਤੁਸੀਂ ਕਿਹੜੀਆਂ ਕਿਹੜੀਆਂ ਬੈਂਕਾਂ ਦੇ ਵਿੱਚ, I B P S the site ਦੇ ਉੱਤੇ ਜਾ ਕੇ ਤੁਸੀਂ ਜਿਹੜੀ ਨੋਟੀਫਿਕੇਸ਼ਨ ਆ ਉਹ ਚੈੱਕ ਕਰ ਸਕਦੇ ਹੋ। ਤੇ ਜਿਹੜੀ ਇਹਦੀ ਲਾਸਟ ਡੇਟ ਆ ਉਹ ਇੱਕੀ ਸੱਤ ਦੋ ਹਜ਼ਾਰ ਚੌਵੀ ਹੈ ਤੇ ਅੱਜ ਹੋ ਗਈ ਵੀਹ ਤੇ ਕੱਲ ਦਾ ਦਿਨ ਲਾਸਟ ਪਿਆ ਹਜੇ। ਤੇ ਇਹ ਜਿਹੜੀ ਭਰਤੀ ਹੈ ਤੁਸੀਂ ਉਹ ਭਰ ਸਕਦੇ ਹੋ। ਤੇ ਜਿਹੜਾ ਇਹਦਾ ਪੇਪਰ ਹੈ ਉਹ ਅਗਸਤ ਦੇ ਵਿੱਚ ਹੋ ਜਾਣਾ ਪਹਿਲਾ ਪੇਪਰ, ਤੇ ਜਿਹੜਾ ਮੇਨ ਪੇਪਰ ਹੈ ਉਹ ਅਕਤੂਬਰ ਦੇ ਵਿੱਚ ਹੋਣਾ। ਤੇ ਇਹਨੂੰ ਤੁਸੀਂ ਜਲਦੀ ਜਲਦੀ, ਜਿਹੜੀ ਇੱਕ ਦਿਨ ਰਹਿ ਗਿਆ ਤੇ ਅੱਜ ਦੇ ਅੱਜ ਜਿਹੜੀ ਇਹ ਭਰਤੀ ਹੈ ਉਹ ਭਰ ਦਿਓ। ਤੇ ਇਹਦੇ ਵਾਸਤੇ ਜਿਹੜੀ ਆਪਾਂ ਨੂੰ ਕੁਆਲੀਫਿਕੇਸ਼ਨ ਚਾਹੀਦੀ ਹੈ ਉਹ ਕੋਈ ਵੀ ਡਿਗਰੀ ਹੋਵੇ ਤੇ ਜਿਹੜੀ ਗਵਰਨਮੈਂਟ ਸੈਂਟਰਲ ਮਤਲਬ ਡਿਗਰੀ ਯੂਨੀਵਰਸਿਟੀ ਰੈਕਗਨਾਈਜ਼ ਹੋਵੇ। ਤਾਂ ਦੇਖ ਲਓ ਤੁਸੀਂ, ਇਹਦੇ ਵਿੱਚ ਜਿਹੜਾ ਉਹ ਪੇਪਰ ਹੈ ਉਹਦਾ ਜਿਹੜਾ ਆਬਜੈਕਟਿਵ ਪੇਪਰ ਹੈ ਤਾਂ ਉਹਦੇ ਜਿਹੜੇ ਨੰਬਰ ਨੇ ਉਹ ਇਸ ਤਰੀਕੇ ਨਾਲ ਆਉਣਗੇ। ਇਸ ਤਰੀਕੇ ਦਾ ਜਿਹੜਾ ਤੁਹਾਡਾ ਸਿਲੇਬਸ ਹੈ ਉਹ ਇਸ ਤਰੀਕੇ ਨਾਲ ਆਉਣਾਗਾ ਤੇ ਇਹ ਤੁਸੀਂ ਧਿਆਨ ਰੱਖਣਾ, ਕਿਉਂਕਿ ਜਿਹੜਾ ਦੋ ਸੌ ਨੰਬਰ ਦਾ ਪੇਪਰ ਆ ਤੇ ਇੱਕ ਸੌ ਸੱਠ ਮਿੰਟ ਲੱਗਣਗੇ ਤੁਹਾਨੂੰ ਸਾਰੇ। ਤੇ ਆਹ ਜਿਹੜੇ ਮਤਲਬ ਆਪਾਂ ਨੂੰ ਕਿਹੜੀਆਂ ਕਿਹੜੀਆਂ ਲੈਂਗੁਏਜ ਵਿੱਚ, ਕਿਹੜੀ ਕਿਹੜੀ ਸਟੇਟ ਦੇ ਵਿੱਚ ਆਪਾਂ ਨੂੰ ਲੈਂਗੁਏਜ ਜ਼ਰੂਰੀ ਹੈ, ਜਿਹੜੀ ਸਟੇਟ ਦੇ ਵਿੱਚ ਆਪਾਂ ਭਰਾਂਗੇ, ਉਹ ਦੇਖ ਲਓ ਤੁਸੀਂ। ਪੰਜਾਬ ਦੇ ਵਿੱਚ ਜਿਵੇਂ ਇੰਗਲਿਸ਼, ਹਿੰਦੀ ਤੇ ਪੰਜਾਬੀ ਜ਼ਰੂਰੀ ਹੈ ਤੇ ਤਾਂ ਕਰਕੇ ਇਸ ਮੀਡੀਅਮ ਦੇ ਵਿੱਚ ਜਿਹੜਾ ਉਹ ਪੇਪਰ ਹੋਊਗਾ। ਤੇ ਇਹਦੀ ਜਿਹੜੀ ਫੀਸ ਹੈ ਉਹ ਇੱਕ ਸੌ ਪਚੱਤਰ ਰੁਪਏ ਹੈਗੀ ਹੈ ਜੀ S C, S T, P W B D, E S M ਤੇ ਡੀ ਈ ਐਸ ਐਮ। ਤੇ ਜਿਹੜੀ ਸਾਢੇ ਅੱਠ ਸੌ ਰੁਪਏ ਫੀਸ ਹੈ ਉਹ ਹੈਗੀ ਹੈ ਜੀ ਜਨਰਲ ਵਾਸਤੇ ਤੇ ਬਾਕੀ ਸਾਰੀਆਂ ਕੈਟਾਗਰੀਆਂ ਵਾਸਤੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਦਾ ਜਿਹੜਾ ਉਹ ਭਲਾ ਹੋ ਸਕੇ। ਤਾਂ ਆਹ ਬੈਂਕਾਂ ਆਈਆਂ ਜੀ ਸਟੇਟ ਵਾਈਜ਼, ਮਤਲਬ ਕਿਹੜੀ ਕਿਹੜੀ ਬੈਂਕ ਦੇ ਵਿੱਚ ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਉਹ ਤੁਸੀਂ ਵੀਡੀਓ ਨੂੰ ਪਾਊਜ਼ ਕਰਕੇ ਦੇਖ ਲਿਓ। ਤੇ ਮੈਂ ਤੁਹਾਨੂੰ ਪੰਜਾਬ ਦੀ ਦਿਖਾ ਦਿੰਦਾ ਵੀ ਆਪਾਂ ਪੰਜਾਬ 'ਚ ਰਹਿੰਦੇ ਹਾਂ, ਤਾਂ ਕਰਕੇ ਪੰਜਾਬ ਦੀਆਂ ਮੈਂ ਤੁਹਾਨੂੰ ਦਿਖਾ ਦਿੰਦਾ। ਆਹ ਦੇਖ ਲਓ ਤੁਸੀਂ, ਜਿਹੜੇ ਜਿਹੜੇ ਬੈਂਕ ਦੇ ਵਿੱਚ ਜਿੰਨੀਆਂ ਜਿੰਨੀਆਂ ਪੋਸਟਾਂ ਖਾਲੀ ਨੇ ਤਾਂ ਉਹ ਤੁਸੀਂ ਜਿਹੜੀਆਂ ਦੇਖ ਕੇ ਭਰ ਸਕਦੇ ਹੋ। ਠੀਕ ਹੈ ਜੀ। ਤਾਂ ਆਹ ਜਿਹੜੇ ਸੈਂਟਰ ਨੇਗੇ ਉਹ ਸੈਂਟਰ ਆ ਗਏ ਆਪਣੇ ਪੰਜਾਬ ਦੇ ਵਿੱਚ। ਮੈਂ ਤੁਹਾਨੂੰ ਦਿਖਾਉਣਾ ਵੀ ਕਿਹੜੇ ਕਿਹੜੇ ਸੈਂਟਰ ਨੇ ਆਪਣੇ। ਇੱਧਰ ਜਿਹੜੇ ਵਿਚਾਲੇ ਨੇ ਉਹ ਪ੍ਰੀ ਦੇ ਨੇ ਤੇ ਜਿਹੜੇ ਇੱਧਰ ਲਾਸਟ ਤੇ ਨੇ ਉਹ ਹੈਗੇ ਨੇ ਮੇਨ ਦੇ। ਤਾਂ ਆਹ ਦੇਖ ਲਓ ਤੁਸੀਂ, ਪੰਜਾਬ ਦੇ ਵਿੱਚ ਅੰਮ੍ਰਿਤਸਰ, ਬਠਿੰਡਾ, ਫਤਿਹਗੜ੍ਹ ਸਾਹਿਬ, ਜਲੰਧਰ, ਲੁਧਿਆਣਾ, ਮੋਗਾ, ਮੋਹਾਲੀ, ਪਠਾਨਕੋਟ, ਪਟਿਆਲਾ, ਫਗਵਾੜਾ, ਇਹ ਪੰਜਾਬ ਦੇ ਵਿੱਚ ਜਿਹੜੇ ਸੈਂਟਰ ਨੇ ਉਹ ਨੇ। ਤਾਂ ਇਹਦੇ ਵਾਸਤੇ ਆਪਾਂ ਨੂੰ ਡਾਕੂਮੈਂਟ ਕੀ ਕੀ ਚਾਹੀਦੇ ਆ, ਇਹ ਤੁਸੀਂ ਮਾੜਾ ਜਿਹਾ ਪੜ੍ਹ ਲਿਓ ਧਿਆਨ ਨਾਲ। ਤੇ ਬਾਕੀ ਜਿਹੜੀ ਨੋਟੀਫਿਕੇਸ਼ਨ ਦਾ ਲਿੰਕ ਹੈ ਉਹ ਤੁਹਾਨੂੰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ। ਜੇ ਕਿਸੇ ਨੂੰ ਫਿਰ ਵੀ ਦਿੱਕਤ ਆਉਂਦੀ ਹੈ ਤਾਂ ਮੈਨੂੰ ਮੈਸੇਜ ਕਰ ਲਿਓ ਸਪੈਸ਼ਲ, ਤੇ ਜੇ ਕਿਸੇ ਨੇ ਪੋਸਟ ਭਰਾਉਣੀ ਹੈ ਉਹ ਵੀ ਮੈਨੂੰ ਜਲਦੀ ਤੋਂ ਜਲਦੀ ਮੈਸੇਜ ਕਰ ਲਿਓ ਜੀ। ਧੰਨਵਾਦ।